ਹਾਂਜੀ,
ਅੱਗੇ ਕੀ ਆ ਆਪਣੇ ਕੋਲ ਇੱਥੇ ਇਸ ਜਗ੍ਹਾ ਤੇ?
ਅੱਗੇ ਆ ਹੈਗਾ ਜੀ ਰਕਤ ਪੁਨਰਨਵਾ।
ਹਾਂਜੀ। ਅੱਛਾ ਜੀ, ਰਕਤ।
ਆ ਤੁਸੀਂ ਰਕਤ ਪੁਨਰਨਵਾ,
ਅੱਛਾ ਜੀ, ਰਕਤ ਪੁਨਰਨਵਾ।
ਲਾਲ ਪੁਨਰਨਵਾ ਵੀ ਕਹਿ ਦਿੰਦੇ।
ਹਾਂਜੀ।
ਆ ਦੇਖੋ ਫੁੱਲ ਆ ਨਾ ਥੋੜਾ ਜਿਹਾ, ਇੱਕ ਇਹਦੇ ਵਿੱਚ ਸਫੇਦ ਹੁੰਦਾ, ਉਹਨੂੰ ਸਫੇਦ ਪੁਨਰਨਵਾ ਕਹਿੰਦੇ ਆ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਆ ਜੀ।
ਇਹ ਤੁਸੀਂ ਦੇਖੋ ਲਤਾ ਕਿੱਡੀ ਹੈ ਇਹਦੀ, ਇੱਧਰ ਤੱਕ।
ਹੂੰ। ਆਹ ਦੇਖੋ ਇੱਥੋਂ।
ਇਹਦਾ ਸਾਰਾ ਹੀ ਯੂਜ਼ ਹੁੰਦਾ। ਜਿਹੜੀ ਹੁਣ ਆਹ ਜੜ ਆ ਇਹਦੀ, ਇਹਦੇ ਥੱਲੇ ਮੂਲੀ ਹੋਣੀ ਇਹਦੀ, ਮੂਲ ਹੋਣੀ ਐਡੀ ਵੀ ਹੋ ਸਕਦੀ ਬਾਂਹ ਜਿੱਡੀ, ਤੇ ਮੋਢੇ ਜਿੰਨੀ ਵੀ ਹੋ ਸਕਦੀ ਆ, ਤੇ ਹੱਥ ਜਿੰਨੀ ਵੀ ਹੋ ਸਕਦੀ ਆ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਇਹਦੇ ਆਪਣੀ ਉਮਰ ਤੇ ਆ ਵੀ ਇਹ 3 ਸਾਲ ਹੋ ਗਏ ਇੱਥੇ ਇਹਨੂੰ ਜਾਂ 5 ਸਾਲ ਹੋ ਗਏ।
ਠੀਕ ਆ, ਠੀਕ ਆ।
ਤਾਂ ਜਿਹੜੀ 1 ਸਾਲ ਦੀ ਉਹ ਤਾਂ ਛੋਟੀ ਜਿਹੀ ਇੰਨੀ ਕੁ ਹੁੰਦੀ ਆ।
ਅੱਛਾ ਜੀ।
ਇਹ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਹੋਣੀ ਆ ਇਹਦੇ ਥੱਲੇ, ਕਿਉਂਕਿ ਅਸੀਂ ਕੱਢਦੇ ਰਹਿੰਦੇ ਨਾ ਜਾ ਕੇ, ਤਾਂ ਉਹ ਐਡੀ ਐਡੀ ਮੋਟੀ ਵੀ, ਮਤਲਬ ਗੂਠੇ ਤੋਂ ਵੀ ਮੋਟੀ ਮਤਲਬ ਨਿਕਲਦੀ ਆ।
ਠੀਕ ਆ, ਠੀਕ ਆ। ਅੱਛਾ ਜੀ। ਬੱਲੇ ਬੱਲੇ, ਅੱਛਾ।
ਤਾਂ ਇਹ ਪੁਨਰਨਵਾ, ਇਹਨੂੰ ਤਾਂ ਕਹਿੰਦੇ ਪੁਨਰਨਵ, ਮਤਲਬ ਪੁਨਰਨਵਾ ਜਿੱਦਾਂ ਪੁਨਰ ਜਨਮ ਹੋ ਜਾਂਦਾ ਨਾ, ਇਹ ਇਦਾਂ ਦੁਬਾਰਾ ਜਿਹੜੇ ਖਰਾਬ ਹੋਏ ਆਪਣੇ ਅੰਗ ਆ, ਉਹਨਾਂ ਨੂੰ ਇਹ ਸਹੀ ਕਰ ਦਿੰਦੀ ਆ, ਲੀਵਰ ਕਿਡਨੀ ਵਗੈਰਾ।
ਹਾਂਜੀ। ਹਾਂ। ਹਾਂਜੀ ਹਾਂਜੀ। ਅੱਛਾ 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 ਅੱਛਾ, ਠੀਕ ਆ।
ਤੇ ਇਹਦੇ ਅਰਕ ਬਣਦਾ, ਪੁਨਰਨਵਾ ਦੀ ਵਟੀ, ਇਦਾਂ ਬਹੁਤ ਕੁਝ ਬਣਦਾ ਇਹਦਾ।
ਅੱਛਾ ਜੀ। ਅੱਛਾ।
ਇਹਦੇ ਪੁਨਰਨਵਾ ਆਸਵ ਬਣਦਾ, ਅਰਿਸ਼ਟ ਬਣਦੇ ਇਹਦੇ।
ਹੂੰ ਹੂੰ। ਬੱਲੇ ਬੱਲੇ।
ਇਹ ਕਲਾਸੀਕਲ ਮੈਡੀਸਿਨ ਆ ਜਿਹੜੀ ਹਰ ਇੱਕ ਵੈਦ ਪੂਰੇ ਭਾਰਤ ਦੇ ਵਿੱਚ ਇਹਨੂੰ ਯੂਜ਼ ਕਰਦੇ ਆ, ਹਰ ਇੱਕ, ਔਰ ਕਾਮਨਲੀ ਯੂਜ਼ ਕਰਦੇ ਆ, ਮਤਲਬ ਕਾਮਨਲੀ ਇਹਨੂੰ ਯੂਜ਼ ਕਰਦੇ ਆ, ਹਰੇਕ ਵੈਦ ਇਹਨੂੰ ਕਰਦਾ ਯੂਜ਼।
ਹਾਂਜੀ। ਹੂੰ ਹੂੰ। ਅੱਛਾ ਜੀ। ਅੱਛਾ।
ਇਹਦੇ ਵਿੱਚ ਇੰਨੇ ਕੁ ਮਤਲਬ ਕਿ ਆ ਇਹਦਾ ਤੁਸੀਂ ਨਾਮ ਤੋਂ ਹੀ ਦੇ ਸਕਦੇ ਪੁਨਰਨਵਾ।
ਪੁਨਰਨਵਾ, ਹਾਂ।
ਇਹ ਕਿਡਨੀ ਜਿਹੜੀ ਡਾਇਲਿਸਿਸ ਤੇ ਚੱਲ ਜਾਂਦੀ ਆ, ਉਹਨੂੰ ਵੀ ਦੁਬਾਰਾ ਇਹ ਰਿਵਰਸ ਕਰਕੇ ਬੰਦੇ ਦੀ ਸਹੀ ਕਰ ਦਿੰਦੀ ਹੈ, ਇੰਨੀ ਇਹ 'ਚ ਤਾਕਤ ਆ,
ਹਾਂਜੀ। ਹੂੰ। ਜਿੱਦਾਂ ਜਿੰਨੇ ਵੈਦ ਵਰਤ ਰਹੇ ਇਹਨੂੰ, ਇਹਦਾ ਮਤਲਬ ਵਾਕਈ ਇਹ 'ਚ ਕੋਈ ਨਾ ਕੋਈ ਵੈਲਿਊ ਹੈਗੀ ਆ।
ਬਹੁਤ ਵੈਲਿਊ ਹੈ ਜੀ।